ਸ਼੍ਰੀ ਦਰਬਾਰ ਸਾਹਿਬ ਵਿਖੇ ਨਗਰ ਕੀਰਤਨ ਦੌਰਾਨ ਸੰਗਤਾਂ ਦੇ ਵੱਲੋਂ ਚਲਾਏ ਗਏ ਪਟਾਕਿਆਂ ਕਾਰਨ ਮੌਕੇ ਦੇ ਉੱਤੇ ਭਜਦੜ ਮਚ ਜਾਂਦੀ ਹੈ। ਦੱਸਦੀ ਕਿ ਪਟਾਕਿਆਂ ਦੇ ਵਿੱਚੋਂ ਨਿਕਲਿਆ ਬਰੂਦ ਸੰਗਤਾਂ ਦੇ ਉੱਤੇ ਜਾ ਵੱਜਿਆ, ਜਿਸ ਦੇ ਨਾਲ ਕਈ ਸੰਗਤਾਂ ਦੇ ਕੱਪੜੇ ਸੜ ਗਏ ਨੇ। ਤਾਂ ਅਚਾਨਕ ਘਟਨਾ ਦੇ ਕਾਰਨ ਸੰਗਤਾਂ ਦੇ ਵਿੱਚ ਭਗਦੜ ਜਿਹੀ ਸਥਿਤੀ ਬਣ ਗਈ। ਤਾਂ ਹਾਲਾਂਕਿ ਕੋਈ ਇਸ ਘਟਨਾ ਦਰਮਿਆਨ ਕੋਈ ਵੱਡਾ ਨੁਕਸਾਨ ਨਹੀਂ ਹੋਇਆ, ਪਰ ਮੌਕੇ ਦੇ ਉੱਤੇ ਪਹੁੰਚੇ ਪ੍ਰਬੰਧਕਾਂ ਨੇ ਤੁਰੰਤ ਸਥਿਤੀ ਨੂੰ ਕਾਬੂ ਕੀਤਾ ਤੇ ਸੰਗਤਾਂ ਨੂੰ ਸ਼ਾਂਤ ਕਰਵਾਇਆ। ਦਰਅਸਲ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅੱਜ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ ਸੀ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦਾ ਇਕੱਠ ਨਜ਼ਰ ਆ ਰਿਹਾ ਸੀ। ਤਾਂ ਇਸ ਦਰਮਿਆਨ ਸੰਗਤਾਂ ਦੇ ਵੱਲੋਂ ਚਲਾਏ ਗਏ ਪਟਾਕਿਆਂ ਕਾਰਨ ਮੌਕੇ ਦੇ ਉੱਤੇ ਹੜਕੰਪ ਮਚ ਗਿਆ। ਪਟਾਕਿਆਂ ਦੇ ਵਿੱਚੋਂ ਨਿਕਲਣ ਵਾਲਾ ਬਰੂਦ ਸੰਗਤਾਂ ਦੇ ਉੱਤੇ ਹੀ ਜਾ ਵੱਜਿਆ, ਜਿਸ ਕਾਰਨ ਕਈ ਸੰਗਤਾਂ ਦੇ ਕੱਪੜੇ ਸੜ ਗਏ। ਤਾਂ ਅਚਾਨਕ ਘਟਨਾ ਕਾਰਨ ਸੰਗਤਾਂ ਦੇ ਵਿੱਚ ਭਗਦੜ ਵਰਗੀ ਸਥਿਤੀ ਹੈ ਜਿਹੜੀ ਬਣ ਗਈ ਸੀ। ਹਾਲਾਂਕਿ ਇਸ ਘਟਨਾ ਦਰਮਿਆਨ ਕੋਈ ਨੁਕਸਾਨ ਹੈ ਜਿਹੜਾ ਨਹੀਂ ਹੋਇਆ। ਤਾਂ ਮੌਕੇ ਦੇ ਉੱਤੇ ਪਹੁੰਚੇ ਪ੍ਰਬੰਧਕਾਂ ਦੇ ਵੱਲੋਂ ਤੁਰੰਤ ਸੰਗਤਾਂ ਨੂੰ ਸ਼ਾਂਤ ਕਰਵਾਇਆ ਗਿਆ ਤੇ ਸਥਿਤੀ ਦੇ ਉੱਤੇ ਕਾਬੂ ਪਾਇਆ ਗਿਆ। ਤਾਂ ਅੱਜ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸ੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ ਸੀ, ਜਿੱਥੇ ਕਿ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਇਕੱਠਾ ਹੋਇਆ ਸੀ। ਤਾਂ ਸੰਗਤਾਂ ਦੇ ਵੱਲੋਂ ਹੀ ਪਟਾਕੇ ਚਲਾਏ ਗਏ ਸਨ। ਤਾਂ ਇੱਕ ਪਟਾਕਿਆਂ ਦੇ ਵਿੱਚੋਂ ਦੱਸਦੇ ਕਿ ਬਰੂਦ ਨਿਕਲਦਾ ਹੈ, ਜਿਹੜਾ ਕਿ ਸੰਗਤਾਂ ਦੇ ਕੱਪੜਿਆਂ ਦੇ ਉੱਤੇ ਹੀ ਜਾ ਡਿੱਗਦਾ ਹੈ। ਤਾਂ ਇਸ ਦਰਮਿਆਨ ਕੁਝ ਸੰਗਤਾਂ ਦੇ ਕੱਪੜੇ ਸੜੇ ਤੇ ਇਸ ਦਰਮਿਆਨ ਹੜਕੰਪ ਮਚ ਗਿਆ। ਹਾਲਾਂਕਿ ਪ੍ਰਬੰਧਕਾਂ ਦੇ ਵੱਲੋਂ ਸਥਿਤੀ ਦੇ ਉੱਤੇ ਤੁਰੰਤ ਕਾਬੂ ਪਾਇਆ ਗਿਆ।